ਆਖਿਰਕਾਰ ਸਲਮਾਨ ਖਾਨ ਨੇ ਆਪਣੇ ਵਿਆਹ ਦੀ ਤਰੀਕ ਦਾ ਐਲਾਨ ਕਰ ਦਿੱਤਾ ਹੈ। ਸਲਮਾਨ ਨੇ ਕਿਹਾ ਹੈ ਕਿ ਉਹ ਅਠਾਰਾਂ ਨਵੰਬਰ ਨੂੰ ਵਿਆਹ ਕਰਾਉਣਗੇ, ਪਰ ਇਹ ਅਠਾਰਾਂ ਨਵੰਬਰ ਕਿਹੜੇ ਸਾਲ ਦੀ ਹੋਏਗੀ, ਇਸ ਬਾਰੇ ਸਲਮਾਨ ਨੇ ਕੁਝ ਨਹੀਂ ਦੱਸਿਆ। ਅਠਾਰਾਂ ਨਵੰਬਰ ਦਾ ਦਿਨ ਸਲਮਾਨ ਲਈ ਖਾਸ ਹੈ ਕਿਉਂਕਿ ਉਸੇ ਦਿਨ ਉਹਨਾਂ ਦੇ ਪਿਤਾ ਸਲੀਮ ਖਾਨ ਅਤੇ ਮਾਂ ਸਲਮਾ ਖਾਨ ਦਾ ਵਿਆਹ ਹੋਇਆ ਸੀ। ਟੈਲੀਵਿਜ਼ਨ ਤੇ ਬੇਹੱਦ ਪ੍ਰਸਿੱਧ ਸੀਰੀਅਲ ਭਾਬੀ ਜੀ ਘਰ ਪਰ ਹੈਂ ਛੱਡ ਕੇ ਵਿਵਾਦਾਂ 'ਚ ਆਈ ਸ਼ਿਲਪਾ ਸ਼ਿੰਦੇ ਇੱਕ ਵਾਰ ਫਿਰ ਤੋਂ ਭਾਬੀ ਦੇ ਅਵਤਾਰ 'ਚ ਨਜ਼ਰ ਆਉਣ ਵਾਲੀ ਹੈ। ਕੁਝ ਮਹੀਨੇ ਪਹਿਲਾਂ ਸੀਰੀਅਲ ਦੇ ਡਾਇਰੈਕਟਰ ਨਾਲ ਵਿਵਾਦ ਹੋਣ ਦੇ ਬਾਅਦ ਸ਼ਿਲਪਾ ਸ਼ਿੰਦੇ ਨੇ ਸ਼ੋਅ ਵਿਚਕਾਰ ਹੀ ਛੱਡ ਦਿੱਤਾ ਸੀ। ਹੁਣ ਸ਼ਿਲਪਾ ਸ਼ਿੰਦੇ ਇੱਕ ਨਵੇਂ ਸ਼ੋਅ ਕੰਟਰੋਵਰਸ਼ੀਅਲ ਭਾਬੀ ਜੀ 'ਚ ਭਾਬੀ ਦਾ ਕਿਰਦਾਰ ਨਿਭਾਏਗੀ। ਇਹ ਸ਼ੋਅ ਡਿਜੀਟਲ ਪਲੇਟਫਾਰਮ ਤੇ ਲਾਂਚ ਹੋਏਗਾ। ਸੁਸ਼ਮਿਤਾ ਸੇਨ ਨੇ ਹਾਲ ਹੀ 'ਚ ਇੰਸਟਾਗ੍ਰਾਮ ਤੇ ਐਂਟਰੀ ਕੀਤੀ, ਪਰ ਇਸ ਐਂਟਰੀ ਦੇ ਨਾਲ ਹੀ ਉਹਨਾਂ ਨੇ ਧਮਾਲ ਮਚਾ ਦਿੱਤਾ। ਹੌਲੀਡੇ ਡੈਸਟੀਨੇਸ਼ਨ ਦੇ ਤੌਰ ਤੇ ਉਹਨਾਂ ਨੇ ਥਾਈਲੈਂਡ ਨੂੰ ਚੁਣਿਆ। ਇਸੇ ਦੌਰਾਨ ਉਹਨਾਂ ਨੇ ਇੱਕ ਅਜਿਹੀ ਤਸਵੀਰ ਸਾਂਝੀ ਕੀਤੀ ਜਿਸ 'ਚ ਉਹ ਗੋਲਡਨ ਐਨਕ 'ਚ ਨਜ਼ਰ ਆ ਰਹੀ ਹੈ। ਇਸ ਦੇ ਨਾਲ ਹੀ ਸੁਸ਼ਮਿਤਾ ਨੇ ਆਪਣੀਆਂ ਦੋਵੇਂ ਬੇਟੀਆਂ ਦੀਆਂ ਤਸਵੀਰਾਂ ਵੀ ਸਾਂਝੀਆਂ ਕੀਤੀਆਂ। ਦੀਪਿਕਾ ਪਾਦੂਕੋਣ ਦੀ ਪਹਿਲੀ Hollywood film Triple X Return of Xander Cage the teaser release ਹੋ ਗਿਆ ਹੈ। ਦੀਪਿਕਾ ਦੇ ਫੈਨਸ ਇਸ ਫਿਲਮ ਦੀ ਬੇਸਬਰੀ ਨਾਲ ਉਡੀਕ ਕਰ ਰਹੇ ਨੇ। ਇਸ 'ਚ ਦੀਪਿਕਾ ਪਾਦੂਕੋਣ ਫਿਲਮ ਦੇ ਹੀਰੋ ਵਿਨ ਡੀਜ਼ਲ ਨਾਲ ਕਾਫੀ ਹੌਟ ਲੁੱਕ 'ਚ ਨਜ਼ਰ ਆ ਰਹੀ ਹੈ। ਨਾਲ ਹੀ ਦੀਪਿਕਾ ਇਸ ਐਕਸ਼ਨ ਕਰਦੀ ਵੀ ਦਿਖ ਰਹੀ ਹੈ। ਗਰਭਵਤੀ ਹੋਣ ਨੂੰ ਲੈ ਕੇ ਲਗਾਤਾਰ ਪੁੱਛੇ ਜਾਂਦੇ ਸਵਾਲਾਂ ਦੇ ਉੱਤੇ ਕਰੀਨਾ ਕਪੂਰ ਨੂੰ ਗੁੱਸਾ ਆ ਗਿਆ। ਕਰੀਨਾ ਬੋਲੀ, ਮੈਂ ਪ੍ਰੈਗਨੈਂਟ ਹਾਂ, ਮਰੀ ਨਹੀਂ ਹਾਂ। ਖਬਰਾਂ ਦੇ ਮੁਤਾਬਕ ਇੱਕ ਪੱਤਰਕਾਰ ਨੇ ਕਰੀਨਾ ਤੋਂ ਪੁੱਛ ਲਿਆ ਕਿ ਕਰੀਨਾ ਮੈਟਰਨਿਟੀ ਲੀਵ ਕਿਉਂ ਨਹੀਂ ਲੈ ਰਹੀ। ਕਰੀਨਾ ਨੇ ਕਿਹਾ, ਮੈਂ ਪ੍ਰੈਗਨੈਂਟ ਹਾਂ, ਮਰੀ ਨਹੀਂ, ਕਿਸ ਗੱਲ ਦੀ ਮੈਟਰਨਿਟੀ ਲੀਵ? ਬੱਚਾ ਪੈਦਾ ਕਰਨਾ ਧਰਤੀ ਤੇ ਨਾਰਮਲ ਜਿਹੀ ਗੱਲ ਹੈ, ਇਸ ਨੂੰ ਨੈਸ਼ਨਲ ਕੈਜੁਅਲਟੀ ਬਣਾਉਣਾ ਬੰਦ ਕਰੋ। ਪੰਜਾਬੀ ਗਾਇਕ ਨਿੰਜਾ ਨੇ ਇੰਸਟਾਗ੍ਰਾਮ ਤੇ ਆਪਣੇ ਆਉਣ ਵਾਲੇ ਗੀਤ ਲਾਇਸੈਂਸ ਤੇ ਇੱਕ ਪੋਸਟਰ ਰਿਲੀਜ਼ ਕੀਤਾ ਹੈ, ਜਿਸ 'ਚ ਨਿੰਜਾ ਕਾਫੀ ਸਿੰਪਲ ਲੁੱਕ 'ਚ ਨਜ਼ਰ ਆ ਰਹੇ ਨੇ। ਇਸ ਪੋਸਟਰ ਰਾਹੀਂ ਨਿੰਜਾ ਨੇ ਵੀ ਜਾਣਕਾਰੀ ਦਿੱਤੀ ਹੈ ਕਿ ਇਹ ਗੀਤ ਬਾਈ ਜੁਲਾਈ ਨੂੰ ਰਿਲੀਜ਼ ਹੋਵੇਗਾ। ਇਸ ਗੀਤ ਦਾ ਨਿਰਦੇਸ਼ਨ ਮਸ਼ਹੂਰ ਨਿਰਦੇਸ਼ਕ ਪਰਮੀਸ਼ ਵਰਮਾ ਨੇ ਕੀਤਾ ਹੈ। ਟਾਈਗਰ ਸ਼ਰੋਫ ਦੀ ਫਿਲਮ ਫਲਾਈਂਗ ਜੱਟ ਦਾ ਟ੍ਰੇਲਰ ਰਿਲੀਜ਼ ਹੋ ਗਿਆ। ਫਿਲਮ 'ਚ ਟਾਈਗਰ ਨਾਲ ਜੈਕਲਿਨ ਮੁੱਖ ਭੂਮਿਕਾ 'ਚ ਹੈ। ਫਿਲਮ ਨਿਰਦੇਸ਼ਕ ਏਕਤਾ ਕਪੂਰ ਨੇ ਕਿਹਾ ਹੈ ਕਿ ਫਲਾਈਂਗ ਜੱਟ ਸਿੱਖ ਸਮੁਦਾਇ ਤੇ ਆਧਾਰਿਤ ਫਿਲਮ ਹੈ। ਇਸ 'ਚ ਇਸ ਗੱਲ ਦਾ ਧਿਆਨ ਰੱਖਿਆ ਗਿਆ ਹੈ ਕਿ ਇਸ ਦੇ ਕੰਟੈਂਟ ਨਾਲ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਨਾ ਪਹੁੰਚੇ। ਇਹ ਫਿਲਮ ਪੱਚੀ ਅਗਸਤ ਨੂੰ ਰਿਲੀਜ਼ ਹੋਣ ਵਾਲੀ ਹੈ। ਅਕਸ਼ੇ ਕੁਮਾਰ ਦੋ ਹਜ਼ਾਰ ਤੇਰਾਂ ਦੀ ਚਰਚਿਤ court room comedy film Jolly L L B ਦੀ ਅਗਲੀ ਕੜੀ ਦੇ ਵਿੱਚ ਵੀ ਵਕੀਲ ਦੀ ਭੂਮਿਕਾ ਨਿਭਾਉਣ ਵਾਲੇ ਨੇ। ਅਭਿਨੇਤਾ ਨੇ ਟਵਿੱਟਰ ਤੇ ਆਪਣਾ ਲੁੱਕ ਸਾਂਝਾ ਕੀਤਾ ਹੈ। ਤਸਵੀਰ ਵਿੱਚ ਅਕਸ਼ੇ ਟੈਨਸ਼ਨ ਵਿੱਚ ਨਜ਼ਰ ਆ ਰਹੇ ਨੇ। ਉਹਨਾਂ ਨੇ ਟਵੀਟ ਕੀਤਾ ਹੈ, ਨਵੀਂ ਫਿਲਮ ਦੇ ਲਈ ਨਵੇਂ ਲੁੱਕ ਦੇ ਨਾਲ ਨਵਾਂ ਦਿਨ, ਜੌਲੀ ਐਲ ਐਲ ਬੀ ਟੂ, ਇਹ ਹੈ ਜੱਜਮੈਂਟ ਡੇ, ਦਸ ਫਰਵਰੀ ਦੋ ਹਜ਼ਾਰ ਸਤਾਰਾਂ। ਪਾਕਿਸਤਾਨੀ ਮਾਡਲ ਕੰਦੀਲ ਬਲੋਚ ਦੀ ਮਾਂ ਨੇ ਚਰਚਿਤ ਮੌਲਵੀ ਮੁਫਤੀ ਅਬਦੁਲ ਕਵੀ ਉੱਤੇ ਉਹਨਾਂ ਦੀ ਬੇਟੀ ਦੀ ਹੱਤਿਆ ਲਈ ਉਹਨਾਂ ਦੇ ਬੇਟੇ ਨੂੰ ਭੜਕਾਉਣ ਦੇ ਇਲਜ਼ਾਮ ਲਗਾਏ ਨੇ। Social media star Qandeel Baloch ਦੇ ਨਾਲ ਵਿਵਾਦਿਤ ਵੀਡੀਓ ਵਿੱਚ ਮੌਲਵੀ ਪਹਿਲੀ ਵਾਰ ਸਾਹਮਣੇ ਆਏ ਸਨ। ਜੀਓ ਨਿਊਜ਼ ਨਾਲ ਗੱਲਬਾਤ ਵਿੱਚ ਕੰਦੀਲ ਦੀ ਮਾਂ ਨੇ ਕਿਹਾ ਕਿ ਮੁਫਤੀ ਕਵੀ ਉਹਨਾਂ ਦੀ ਬੇਟੀ ਦੇ ਸਾਬਕਾ ਪਤੀ ਆਸ਼ਿਕ ਹੁਸੈਨ ਅਤੇ ਸ਼ਾਹਿਦ ਉਹਨਾਂ ਦੀ ਬੇਟੀ ਦੀ ਹੱਤਿਆ ਵਿੱਚ ਸ਼ਾਮਲ ਨੇ।
ਕਿਸੇ ਵੇਲੇ ਲੱਖਾਂ ਦਿਲਾਂ ਦੇ ਉੱਤੇ ਰਾਜ ਕਰਨ ਵਾਲੀ ਗਾਇਕਾ ਮੁਬਾਰਕ ਬੇਗਮ ਦਾ ਲੰਬੀ ਬਿਮਾਰੀ ਦੇ ਬਾਅਦ ਦੇਹਾਂਤ ਹੋ ਗਿਆ। ਅੱਸੀ ਸਾਲ ਦੀ ਮੁਬਾਰਕ ਬੇਗਮ ਲੰਬੇ ਅਰਸੇ ਤੋਂ ਬਿਮਾਰ ਸੀ। ਪਿਛਲੇ ਸਾਲ ਬੇਟੀ ਦੀ ਮੌਤ ਦੇ ਬਾਅਦ ਉਹ ਗਹਿਰੇ ਸਦਮੇ ਵਿੱਚ ਸੀ ਅਤੇ ਆਰਥਿਕ ਮੁਸ਼ਕਲਾਂ ਨਾਲ ਵੀ ਜੂਝ ਰਹੀ ਸੀ। ਮੁਬਾਰਕ ਬੇਗਮ ਨੇ ਉੱਨੀ ਸੌ ਪੰਜਾਹ ਤੇ ਸੱਠ ਦੇ ਦਹਾਕੇ ਵਿੱਚ ਕਈ ਹਿੱਟ ਫਿਲਮਾਂ ਲਈ ਗੀਤ ਗਾਏ ਸਨ। ਸੁਪਰਸਟਾਰ ਰਜਨੀਕਾਂਤ ਦੀ ਫਿਲਮ ਕਾਬਲੀ ਬਾਈ ਜੁਲਾਈ ਨੂੰ ਰਿਲੀਜ਼ ਹੋਵੇਗੀ। ਤਮਿਲਨਾਡੂ ਦੀ ਇੱਕ data processing company Findus India's private limited ਨੇ ਇੱਕ ਨੋਟਿਸ ਜਾਰੀ ਕੀਤਾ ਹੈ, ਜਿਸ 'ਚ ਲਿਖਿਆ ਗਿਆ ਹੈ ਕਿ ਲੀਵ ਐਪਲੀਕੇਸ਼ਨ ਦੇ ਢੇਰ ਤੋਂ ਬਚਣ ਲਈ ਕੰਪਨੀ ਨੇ ਕਾਬਲੀ ਦੇ ਰਿਲੀਜ਼ ਡੇ ਤੇ ਆਪਣੇ ਕਰਮਚਾਰੀਆਂ ਲਈ ਛੁੱਟੀ ਦਾ ਐਲਾਨ ਕਰ ਦਿੱਤਾ ਹੈ। ਇਸ ਦੇ ਇਲਾਵਾ ਫਰਸਟ ਡੇ ਫਰਸਟ ਸ਼ੋਅ ਦੀਆਂ ਟਿਕਟਾਂ ਵੀ ਮੁਫਤ ਦੇਣ ਦਾ ਐਲਾਨ ਕੀਤਾ ਹੈ। ਇਸ ਐਲਾਨ ਸੰਬੰਧੀ ਦਸਤਾਵੇਜ਼ ਦੀ ਤਸਵੀਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਅਡਲਟ ਕਾਮੇਡੀ ਗ੍ਰੇਟ ਗ੍ਰੈਂਡ ਮਸਤੀ ਦੇ ਐਕਟਰ ਤੇ ਪ੍ਰੋਡਿਊਸਰਸ ਨੇ ਇਸ ਦੇ ਲੀਕ ਹੋਣ ਜਾਣ ਨਾਲ ਫਿਲਮ ਨੂੰ ਕਾਫੀ ਨੁਕਸਾਨ ਦੀ ਗੱਲ ਕਹੀ ਹੈ। ਇਸ ਦੌਰਾਨ ਅਭਿਨੇਤਰੀ ਉਰਵਸ਼ੀ ਰੌਤੇਲਾ ਪ੍ਰੈਸ ਕਾਨਫਰੰਸ ਦੇ ਵਿੱਚ ਹੀ ਰੋ ਪਈ। ਉਰਵਸ਼ੀ ਕਾਫੀ ਮਾਯੂਸ ਲੱਗ ਰਹੀ ਸੀ, ਜਿਨ੍ਹਾਂ ਦੇ ਅੱਥਰੂ ਰੁਕਣ ਦਾ ਨਾਮ ਨਹੀਂ ਲੈ ਰਹੇ ਸਨ।